ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇੱਕ ਵਾਰੀ ਫੇਰ ਤੁਹਾਡੇ ਸਨਮੁਖ ਹੋਏ ਆ, ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਜਲਾਲਾਬਾਦ ਦੇ ਸਭ ਤੋਂ ਪੁਰਾਣੇ ਅਤੇ ਸਭ ਤੋਂ ਸਸਤੇ ਕੁੱਕੜ ਇੰਟਰਪ੍ਰਾਈਜ਼ਸ ਦੀਆਂ। ਜੀ ਹਾਂ, ਕੁੱਕੜ ਇੰਟਰਪ੍ਰਾਈਜ਼ਸ ਤੇ ਇਸ ਟਾਈਮ ਮੌਜੂਦ ਹੈਗੇ ਆ ਔਰ ਤੁਹਾਨੂੰ ਦਿਖਾ ਦਿੰਨੇ ਆ। ਇਸ ਵਾਰੀ ਜਿਹੜੀ ਹੈ ਅਕਸਰ ਹੀ ਸੀਜ਼ਨ ਤੋਂ ਬਾਅਦ ਜਿਹੜੀ ਹੈ ਸੇਲ ਲੱਗਦੀ ਹੈ, ਲੇਕਿਨ ਇਸ ਵਾਰੀ ਸੀਜ਼ਨ ਦੀ ਸ਼ੁਰੂਆਤ ਤੇ ਹੀ ਵੱਡਾ ਧਮਾਕਾ ਕਰ ਦਿੱਤਾ ਗਿਆ। ਦੱਸ ਦਈਏ ਕਿ ਏਸੀ ਔਰ ਫ੍ਰਿਜ ਦੇ ਵਿੱਚ ਵੱਡਾ ਧਮਾਕਾ ਕਰ ਦਿੱਤਾ ਗਿਆ ਕੁੱਕੜ ਇੰਟਰਪ੍ਰਾਈਜ਼ਸ ਦੇ ਵੱਲੋਂ। ਦੱਸ ਦਈਏ ਕਿ ਜਿੱਥੇ 40,000 ਰੁਪਏ ਦਾ ਏਸੀ ਜਿਹੜਾ ਹੈ ਉਹ ਮਹਿਜ਼ 23,000 ਰੁਪਏ ਦੇ ਵਿੱਚ ਦਿੱਤਾ ਜਾ ਰਿਹਾ ਹੈ, ਤਾਂ 15,000 ਰੁਪਏ ਦਾ ਫ੍ਰਿਜ ਜਿਹੜਾ ਹੈ ਉਹ 10,000 ਰੁਪਏ ਦੇ ਵਿੱਚ ਦਿੱਤਾ ਜਾ ਰਿਹਾ। ਵੱਡੇ ਡਿਸਕਾਊਂਟ ਕਰ ਦਿੱਤੇ ਨੇ। ਅਕਸਰ ਹੀ ਇਹ ਡਿਸਕਾਊਂਟ ਜਿਹੜੇ ਹੈਗੇ ਆ ਇਹ ਦੇਖਣ ਨੂੰ ਮਿਲਦੇ ਆ ਜਦ ਐਂਡ ਆਫ ਸੀਜ਼ਨ ਸੇਲ ਹੁੰਦੀ ਹੈ, ਯਾਨੀ ਕਿ ਦੁਕਾਨਦਾਰ ਦੇ ਵੱਲੋਂ ਜਦੋਂ ਆਪਣਾ ਸਾਮਾਨ ਜਿਹੜਾ ਹੈਗਾ ਉਹ ਵੇਚਣਾ ਹੁੰਦਾ ਹੈ। ਸੇਲ ਉਦੋਂ ਲੱਗਦੀ ਹੈ ਜਦੋਂ ਇਹ ਸਮਾਨ ਨੂੰ ਕਲੀਅਰ ਕਰਨਾ ਹੁੰਦਾ, ਸਟਾਕ ਜਿਹੜਾ ਹੈਗਾ ਕਲੀਅਰ ਕਰਨਾ ਹੁੰਦਾ, ਉਦੋਂ ਐਂਡ ਆਫ ਸੀਜ਼ਨ ਸੇਲ ਲੱਗਦੀ ਹੈ। ਲੇਕਿਨ ਇਸ ਵਾਰੀ ਜਿਹੜੀ ਹੈ ਇਹ ਸੀਜ਼ਨ ਦੀ ਸ਼ੁਰੂਆਤ ਤੇ ਹੀ ਸੇਲ ਲਾ ਦਿੱਤੀ ਹੈ ਔਰ ਹਰ ਇੱਕ ਤਰ੍ਹਾਂ ਦੇ, ਹਰ ਇੱਕ ਕੰਪਨੀ ਦੇ ਏਸੀ ਔਰ ਫ੍ਰਿਜ ਜਿਹੜੇ ਹੈਗੇ ਆ ਬੜੇ ਹੀ ਵੱਡੇ ਡਿਸਕਾਊਂਟ ਤੇ ਇੱਥੇ ਦਿੱਤੇ ਜਾ ਰਹੇ ਆ ਔਰ ਡਿਸਕਾਊਂਟ ਜਿਹੜਾ ਹੈਗਾ ਇਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਾਂ ਜਿਆਦੀ ਸਮਾਂ ਜਿਹੜਾ ਹੈਗਾ ਉਹ ਜ਼ਿਆਦਾ ਨਹੀਂ ਲੈਂਦੇ, ਤਾਂ ਗੱਲਬਾਤ ਕਰਦੇ ਆ ਬਿੱਟੂ ਜੀ ਨਾਲ ਔਰ ਜਾਣਦੇ ਆ ਕੀ ਕਹਿਣਾ ਹੈ, ਇਸ ਵਾਰੀ ਸੇਲ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਲਾਈ ਹੈ। ਸਤਿ ਸ੍ਰੀ ਅਕਾਲ ਬਿੱਟੂ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਬਿੱਟੂ ਜੀ, ਕਿੱਦਾਂ ਐਤਕੀ ਸੇਲ ਲਾਈ ਆ?
ਸੇਲ ਜੀ ਇਸ ਵਾਰੀ ਮੈਂ ਕਿਹਾ ਜੀ ਹੋਲੀ ਆਦੇ ਨਾਲ ਮਨਾਈਏ ਜੀ। ਪਹਿਲਾਂ ਦੀਵਾਲੀ ਮਨਾਈ ਸੀ, ਇਲਾਕੇ ਨੇ ਬਹੁਤ ਪਿਆਰ ਦਿੱਤਾ ਜੀ। 2000 ਰੁਪਇਆ ਵਾਸ਼ਿੰਗ ਮਸ਼ੀਨ ਸਸਤੀ ਕੀਤੀ ਸੀ, ਸਾਡੇ ਗੋਡਾਊਨ ਹੀ ਖਾਲੀ ਹੋ ਗਏ ਜੀ ਸਾਰੇ। ਹੁਣ ਇਸ ਵਾਰੀ ਚਲੋ ਬੜੇ ਪੁਰਾਣੇ ਆ, 30 ਸਾਲ ਤੋਂ ਬੈਠੇ ਆ ਜੀ, ਇਲਾਕੇ ਦੀ ਸੇਵਾ ਕਰ ਰਹੇ ਆ। ਹੁਣ ਮੈਂ ਇਹ ਹੁਣ ਬੜੀ ਜ਼ਿਆਦਾ ਲੈਸ ਲੈ ਕੇ ਆਇਆ। ਤੁਸੀਂ ਮਾੜਾ ਜਿਹਾ ਵੇਖੋ, ਆ ਏਸੀ ਹੈਗੇ ਆ ਜੀ ਸਾਡੇ ਬਾਜ਼ਾਰ ਵਿੱਚ ਏਸੀ 40,000 ਰੁਪਏ ਦਾ, 38,000 ਰੁਪਏ ਦਾ, ਸਾਡੇ ਕੋਲ 25,000 ਰੁਪਏ ਦਾ ਜੀ।
ਇੰਨਾ ਬਿੱਟੂ ਜੀ ਕਿੰਨਾ ਕਿਉਂ ਫਰਕ ਹੈ ਇੰਨਾ ਲੈਸ ਕਿੱਦਾਂ?
ਮਾੜਾ ਨਹੀਂ, ਏਸੀ ਮਾੜਾ ਮੋਟਾ ਸਕ੍ਰੈਚ ਹੈਗਾ ਜੀ। ਏਸੀ ਨਵਾਂ ਹੈ, ਬਿਲਕੁਲ ਪਿਓਰ ਨਵੇਂ, ਹਰ ਬ੍ਰਾਂਡ ਦਾ, ਸੈਮਸੰਗ ਦਾ, ਸੈਂਸੂਈ ਦਾ, ਹਿਟਾਚੀ ਦਾ, ਡਾਈਕਨ ਦਾ, ਵੋਲਟਾਸ ਦਾ, ਸੈਮਸੰਗ ਦਾ, ਸਾਰੀਆਂ ਆਲ ਕੰਪਨੀਆਂ ਹੈਗੀਆਂ ਜੀ। ਔਰ ਬਿਲਕੁਲ ਫਰੈਸ਼ ਨੇ, ਇਹਨੂੰ ਚੈੱਕ ਕਰ ਲਓ ਤੁਸੀਂ, ਬਿਲਕੁਲ ਕਿਤੇ ਯੂਜ਼ ਨਹੀਂ ਹੋਏ ਹੋਏ। ਉਹ ਵੇਖੋ ਸਾਰੀਆਂ ਕੋਇਲਾਂ, ਕੋਈ ਫਿਟਿੰਗ ਨਹੀਂ ਹੋਇਆ ਹੋਇਆ, ਬਿਲਕੁਲ ਨਵਾਂ ਮਾਲ ਹੈ ਜੀ।
ਅੱਛਾ, ਇੱਕ ਮੈਂ ਹੋਰ ਚੀਜ਼ ਜਿਹੜੀ ਹੈਗੀ ਆ ਉਹ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਇਹਦਾ ਸਿਸਟਮ ਕੀ ਹੈਗਾ, ਮਤਲਬ ਕਿ ਫਿਟਿੰਗ ਜਿਵੇਂ ਹੁੰਦੀ ਹੈ ਘਰ ਵਿੱਚ, ਉਹਦਾ ਵੀ ਇੰਤਜ਼ਾਮ ਹੈਗਾ? ਔਰ ਕਿਹੜੇ ਏਸੀ ਹੈ, ਟਨ ਵਾਲੇ, 1.5 ਟਨ ਵਾਲੇ, ਕਿਹੜੇ ਕਿਹੜੇ ਏਸੀ ਹੈ? ਔਰ ਖਾਸ ਕਰਕੇ ਇਕੱਲੇ ਜਿਹੜੇ ਹੈਗੇ ਆ ਇਹ ਸਪਲਿਟ ਏਸੀ ਹੈ ਜਾਂ ਵਿੰਡੋ ਵੀ ਹੈ?
ਵਿੰਡੋ ਵੀ ਆ ਜਾਣਗੇ ਜੀ ਆਪਣੇ ਕੋਲ। ਫਿਲਹਾਲ ਸਪਲਿਟ ਏਸੀ ਆਪਣੇ ਕੋਲ ਬਹੁਤ ਆ ਗਿਆ, ਹਜ਼ਾਰਾਂ ਦੀ ਤਾਦਾਦ ਵਿੱਚ ਏਸੀ ਪਿਆ ਆਪਣੇ ਕੋਲ। ਹਰ ਕੰਪਨੀ, ਤੁਹਾਡੀ ਕੰਪਨੀ ਦੀ ਚੁਆਇਸ ਹੋਏਗੀ।
ਇਨਵਰਟਰ ਏਸੀ ਵੀ?
ਹਾਂਜੀ, ਸਾਰੇ ਇਨਵਰਟਰ ਵੀ ਹੈਗੇ ਨੇ, ਫਿਕਸ ਸਪੀਡ ਵੀ ਹੈਗੇ ਨੇ ਔਰ ਆਲ ਕੰਪਨੀ ਹੈਗੀ ਆ। ਜਿਹੜੀ ਮਰਜ਼ੀ ਕੰਪਨੀ ਸੋਚ ਕੇ ਆਓ ਤੁਸੀਂ ਸਾਡੇ ਕੋਲੋਂ, ਰੇਟ ਪੁੱਛ ਕੇ ਆਓ ਬਾਜ਼ਾਰੋਂ, ਸਾਡੇ ਕੋਲ 15,000 ਰੁਪਏ ਲੈਸ ਏਸੀ ਮਗਰ।
15,000 ਰੁਪਿਆ?
ਹਾਂਜੀ, 15,000 ਰੁਪਿਆ ਜੀ। ਸੈਮਸੰਗ ਦਾ ਏਸੀ ਆ ਵਾਲਾ ਬਾਜ਼ਾਰ 38,000 ਰੁਪਏ ਦਾ ਜੀ, ਅਸੀਂ 25,000 ਦਾ ਦੇ ਰਹੇ ਹਾਂ ਜੀ।
38,000 ਰੁਪਏ ਦਾ।
ਤੁਸੀਂ ਟਰਾਈ ਕਰਕੇ ਆਓ ਜੀ, ਪੁੱਛ ਕੇ ਆਓ।
ਕਿਆ ਬਾਤ ਹੈ, ਬੜੇ ਤਾਂ ਦੱਸ ਦਈਏ, ਇਹ ਮੋਟੋਰੋਲਾ ਦਾ ਵੀ ਏਸੀ ਹੈ?
ਹਾਂਜੀ, ਮੋਟਰੋਲਾ ਦਾ, ਸੈਂਸੂਈ ਦਾ ਜੀ, ਰੀਅਲਮੀ ਦਾ, ਸਾਰੀਆਂ ਕੰਪਨੀਆਂ, ਆਲ ਕੰਪਨੀ ਜਿਹੜੀ ਏਸੀ ਬਣਾਉਂਦੀ ਹੈ, ਸਾਰਾ ਮਾਲ ਆਪਣੇ ਕੋਲ ਪਿਆ ਜੀ।
ਬਿੱਟੂ ਜੀ, ਇਹ ਬਲੂ ਸਟਾਰ ਦਾ ਏਸੀ ਦਿਖਾਈ ਦੇ ਰਿਹਾ, ਇਹਦਾ ਕੀ ਰੇਟ ਹੈ?
ਇਹ 23,000 ਰੁਪਏ ਦਾ ਜੀ, ਬਲੂ ਸਟਾਰ ਦਾ। ਇਹ 35,000 ਦਾ, ਆਪਾਂ 23,000 ਦਾ ਦੇ ਰਹੇ ਹਾਂ ਜੀ।
ਮਾਰਕੀਟ 'ਚ 35 ਦਾ, ਆਪਾਂ 23 ਦਾ ਦੇ ਰਹੇ।
ਤੁਸੀਂ ਟਰਾਈ ਕਰਕੇ ਆਓ ਜੀ। ਉਹ ਤਾਂ ਫਰਿੱਜਾਂ ਵੇਖੋ, ਫਰਿੱਜਾਂ 'ਚ ਬੜਾ ਹੈਵੀ ਡਿਸਕਾਊਂਟ ਦੇ ਰਿਹਾ ਜੀ ਮੈਂ। ਆਹ ਵੇਖੋ ਜੀ ਫਰਿੱਜ, ਆਹ ਮਾਰਕੀਟ ਵਿੱਚ 12,000 ਦੀ ਹੈ ਜੀ।
ਕੈਲਵੀਨੇਟਰ।
ਕੈਲਵੀਨੇਟਰ ਦੀ ਅਸੀਂ 9000 ਰੁਪਏ ਦੀ ਦੇ ਰਹੇ ਹਾਂ ਜੀ। 3000 ਰੁਪਈਆ, ਮਾਰਕੀਟ ਪੁੱਛ ਕੇ ਆਓ ਜੀ, 9000 ਦੀ ਨਵੀਂ ਫਰਿੱਜ ਕਿਤੋਂ ਨਹੀਂ ਮਿਲਣੀ। ਪੂਰੇ ਪੰਜਾਬ 'ਚ ਘੁੰਮ ਲਓ, ਕੁੱਕੜ ਫਰਨੀਚਰ ਤੋਂ ਮਿਲੇਗੀ, ਕੁੱਕੜ ਇਲੈਕਟ੍ਰੋਨਿਕ ਤੋਂ ਮਿਲੇਗੀ ਜੀ। ਆਹ ਗਲਾਸਿਸ ਵਾਲਾ ਮਾਡਲ ਹੈ, ਆਹ ਖੋਲ ਕੇ ਵੇਖ ਲਓ ਜੀ। ਇਹ ਮਾਰਕੀਟ 16,500 ਰੁਪਏ ਦਾ, ਡਿਸਪੈਂਸਰ ਵਾਲੀ ਹੈ ਜੀ। ਇਹ ਅਸੀਂ 12,000 ਦੀ ਦੇ ਰਹੇ ਹਾਂ ਜੀ। 4000 ਰੁਪਈਆ, 4500 ਰੁਪਈਆ ਲੈਸ, 5000 ਰੁਪਈਆ ਲੈਸ। ਆਹ ਵੇਖੋ, ਸਾਡੇ ਕੋਲ 100 ਦੇ ਹਿਸਾਬ ਨਾਲ ਫਰਿੱਜਾਂ ਪਈਆਂ, 100 ਫਰਿੱਜ ਪਈ ਹੈ, 200 ਫਰਿੱਜ ਪਈ ਹੈ, ਮਾਲ ਬਹੁਤ ਪਿਆ ਸਾਡੇ ਕੋਲ ਜੀ। ਮਾਲ ਦੀ ਕੋਈ ਕਮੀ ਨਹੀਂ ਕਿਸੇ ਤਰ੍ਹਾਂ ਦੀ ਵੀ ਜੀ।
ਮੇਰੇ ਖਿਆਲ ਚ ਹਾਲੇ ਡੱਬਿਆਂ 'ਚ ਕੱਢੇ ਵੀ ਨਹੀਂ।
ਹਾਲੇ ਡੱਬੇ ਸਾਰੇ ਖਾਲੀ ਪਏ ਨੇ ਜੀ। ਆਹ ਵੇਖੋ, ਡੱਬੇ ਭਰੇ ਪਏ ਨੇ ਮਾਲ ਦੇ। ਆ ਯੂਨਿਟ ਵੇਖੋ, ਸਾਹਮਣੇ ਵੇਖੋ, ਫਰਿੱਜਾਂ ਮਾਰੋ, ਹਰ ਰੰਗ ਹੈਗਾ ਜੀ। ਆ ਭਾਈ ਸਾਹਿਬ ਸਾਡੇ ਕੋਲ ਦੋ ਏਸੀ ਲਏ ਨੇ ਜੀ ਇਹਨਾਂ ਨੇ।
ਆ ਭਾਜੀ ਨਾਲ ਗੱਲ ਕਰਦੇ ਆ ਜੀ।
ਆ ਕਰੋ ਗੱਲ ਜੀ।
ਹਾਂਜੀ ਭਾਈ ਸਾਹਿਬ, ਇੱਥੋਂ ਖਰੀਦੇ?
ਹਾਂਜੀ ਸਰ, ਮੈਂ ਬਹੁਤ ਹੀ ਪੁਰਾਣਾ ਇਹਨਾਂ ਦਾ ਕਸਟਮਰ ਵੀ ਹਾਂ ਤੇ ਇਹਨਾਂ ਦਾ ਪੜੋਸੀ ਵੀ ਹਾਂ ਜੀ। ਇਹਨਾਂ ਨਾਲ ਰਿਸ਼ਤੇ ਬਣੇ ਹੋਏ ਨੇ ਆਪਣੇ ਜੀ, ਤੇ ਇਹਨਾਂ ਤੋਂ ਜਿੰਨੀ ਵਾਰੀ ਵੀ ਜੋ ਵੀ ਸਮਾਨ ਲੈਂਦੇ ਆ, ਬਾਜ਼ਾਰ ਨਾਲੋਂ ਘੱਟ ਰੇਟ ਤੇ ਮਿਲਦਾ ਹੈ। JALALABAD ਛੱਡੋ, ਪੂਰੇ ਪੰਜਾਬ ਤੋਂ ਘੱਟ ਰੇਟ ਇਸ ਦੁਕਾਨ ਤੋਂ ਇਲਾਵਾ ਤੁਹਾਨੂੰ ਕਿਧਰੇ ਵੀ ਸਮਾਨ ਨਹੀਂ ਮਿਲੇਗਾ।
ਹੁਣ ਜਿਹੜੇ
ਔਰ ਦੂਸਰੀ ਗੱਲ, ਅਸੀਂ ਇਹਨਾਂ ਤੋਂ ਜਿੰਨੇ ਵੀ ਪ੍ਰੋਡਕਟ ਖਰੀਦੇ ਨੇ, ਉਹ ਸਾਰੇ ਨੰਬਰ 1 ਨਿਕਲੇ ਨੇ। ਮੈਂ ਇਹਨਾਂ ਤੋਂ ਏਸੀ ਵੀ ਲੈ ਚੁੱਕਿਆ, ਵਾਸ਼ਿੰਗ ਮਸ਼ੀਨ ਔਰ ਫ੍ਰਿਜ। ਮੇਰੇ ਘਰ ਜੋ ਵੀ ਲੱਗਿਆ ਹੈ, ਉਹ ਕੁੱਕੜ ਇਲੈਕਟ੍ਰੋਨਿਕ ਤੋਂ ਹੀ ਲੈ ਕੇ ਲੱਗਿਆ ਜੀ। ਤੁਸੀਂ ਇੱਕ ਵਾਰੀ ਆਓ, ਸੇਵਾ ਦਾ ਮੌਕਾ ਨੂੰ ਦਿਓ, ਬਹੁਤ ਹੀ ਵਧੀਆ।
ਹੁਣ ਕਿਹੜਾ ਏਸੀ ਲਿਆ ਤੁਸੀਂ?
ਮੈਂ ਹਿਟਾਚੀ ਦਾ ਲਿਆ ਜੀ।
ਕਿੰਨੇ ਦਾ ਮਿਲਿਆ?
ਮੈਂ ਲਿਆ ਜੀ 23,000 ਰੁਪਏ ਦਾ।
ਬਾਜ਼ਾਰ 'ਚ ਕਿੰਨੇ ਦਾ ਸੀ?
ਬਾਜ਼ਾਰ ਸਰ ਕੋਈ 40,000 ਦਾ ਦੱਸ ਰਿਹਾ, ਕੋਈ 38,000 ਦਾ ਦੱਸ ਰਿਹਾ ਜੀ।
ਇੰਨਾ ਫਰਕ?
ਸਰ, ਪਰ ਇਹਨਾਂ ਕੋਲ ਵੈਰਾਈਟੀ ਇੰਨੀ ਹੈ, ਤੁਸੀਂ ਇੱਕ ਵਾਰੀ ਆਓਗੇ, ਦੇਖ ਕੇ ਹੈਰਾਨ ਹੋ ਜਾਓਗੇ। ਤੁਸੀਂ ਕਹੋਗੇ ਵੀ ਇੰਨੀ ਵੈਰਾਈਟੀ ਤਾਂ ਕੰਪਨੀਆਂ ਕੋਲ ਨਹੀਂ ਪਈ ਹੁੰਦੀ ਜਿੰਨੀ ਕੁੱਕੜ ਦੇ ਤੇ ਪਈ ਹੈ ਜੀ, ਇਲੈਕਟ੍ਰੋਨਿਕ ਤੇ ਜੀ। ਹਾਂ ਜੀ, ਆਇਆਂ ਨੂੰ, ਤੁਸੀਂ ਆਓ, ਇਹ ਮੇਰੇ ਭਰਾ ਨੇ, ਬੇਫਿਕਰ ਹੋ ਕੇ ਲਓ।
ਤਾਂ ਬਿਲਕੁਲ ਬਹੁਤ ਜਿਹੜੀ ਹੈ ਸੇਲ ਕਹਿ ਦਈਏ, ਵੱਡੇ ਡਿਸਕਾਊਂਟ ਜਿਹੜੇ ਹੈਗੇ ਆ ਉਹ ਦਿੱਤੇ ਜਾ ਰਹੇ ਆ। ਅਮੂਮਨ ਜਿਹੜਾ ਹੈਗਾ ਉਹ ਜਦੋਂ ਐਂਡ ਆਫ ਸੀਜ਼ਨ ਹੁੰਦਾ ਹੈ, ਸਟਾਕ ਕਲੀਅਰੈਂਸ ਹੁੰਦੀ ਆ।
ਫਰਿੱਜਾਂ ਦਾ ਹਰ ਰੰਗ ਪਿਆ।
ਭਾਜੀ, ਇਹ ਗਲਾਸ ਵਾਲੀ ਨਹੀਂ?
ਹਾਂਜੀ, ਇਹ ਗਲਾਸ ਵਾਲੀ ਹੈ ਜੀ।
ਅੱਜ ਕੱਲ੍ਹ ਇਹਦਾ ਟ੍ਰੈਂਡ ਬਹੁਤ ਹੈ।
ਹਾਂਜੀ, ਇਹਦਾ ਬਹੁਤ ਟ੍ਰੈਂਡ ਹੈ ਜੀ। ਇਹ ਮਾਰਕੀਟ 16 17 17 ਹਜ਼ਾਰਾਂ ਦੀ ਵਿਕੀ ਜਾਂਦੀ ਹੈ ਜੀ।
ਹਾਂਜੀ, 11,000।
ਇਹ 11,000 ਦੀ ਕਰਤੀ ਜੀ। ਹਾਂਜੀ, 5000 ਰੁਪਇਆ ਪੁੱਛ ਕੇ ਆਓ ਬਾਜ਼ਾਰੋਂ ਜੀ, ਪੁੱਛ ਕੇ 5000 ਰੁਪਇਆ ਛੱਡਣਾ ਮੈਂ ਤਾਂ ਜੀ।
ਕੀ ਬਾਤ ਹੈ, ਆਹ ਵੀ ਗਲਾਸ
ਹਾਂਜੀ, 5000 ਰੁਪਇਆ, 10,000 ਦੀ, 11,000 ਦੀ, 9000 ਦੀ ਨਵੀਂ ਫਰਿੱਜ ਜੀ। ਜਿੱਥੋਂ ਮਰਜ਼ੀ ਪੁੱਛੋ, ਫਿਰ ਆਓ, ਫਿਰ ਕੁੱਕੜਾਂ ਨੂੰ ਤੁਸੀਂ ਯਾਦ ਕਰੋਗੇ ਜੀ, ਤੁਹਾਡੀ ਸੇਵਾ ਕਰਨੀ ਹੈ ਜੀ ਅਸੀਂ। ਹੋਲੀ ਮਨਾਓ ਸਾਡੇ ਨਾਲ ਜੀ, ਏਸੀ ਘਰੇ ਲਾਓ। ਇਹ ਹੁਣ ਪਹਿਲੀ ਵਾਰੀ ਹੋਇਆ ਜਦੋਂ ਸੀਜ਼ਨ ਤੋਂ ਪਹਿਲਾਂ ਸੇਲਾਂ ਲੱਗੀਆਂ ਨੇ। ਹਰ ਬੰਦਾ ਐਂਡ ਤੇ ਹੀ ਸੇਲ ਲਾਉਂਦਾ ਹੈ। ਪਰ ਸਾਡੀ ਆ ਵੇਖੋ, ਬਾਹਰ ਵੇਖੋ ਜੀ ਕਿੰਨਾ ਵੈਰਾਈਟੀ ਪਈ ਹੈ। ਅੱਜ ਵੀ ਮੇਰੀ ਹੁਣ 400 ਫਰਿੱਜ ਹੋਰ ਆ ਗਈ ਹੈ ਜੀ। ਮਾਲ ਦੀ ਕੋਈ ਕਮੀ ਨਹੀਂ ਜੀ, ਮਾਲ ਇਲਾਕੇ ਦਾ ਪਿਆਰ ਹੈ, ਮਾਲ ਪੂਰਾ ਹੀ ਨਹੀਂ ਆ ਰਿਹਾ ਜੀ। ਆ ਵੇਖੋ, ਹਰ ਰੰਗ ਹੈ, ਤੁਸੀਂ ਰੰਗ ਸੋਚ ਕੇ ਆਓ, ਕੰਪਨੀ ਸੋਚ ਕੇ ਆਓ, ਆਲ ਕੰਪਨੀ ਹੈਗੀ ਹੈ ਆਪਣੇ ਕੋਲ ਜੀ।
ਜਿਹੜੀ ਮਰਜ਼ੀ ਕੰਪਨੀ ਦੀ ਫ੍ਰਿਜ ਲਓ, ਬਾਜ਼ਾਰ ਨਾਲੋਂ 5000 ਰੁਪਇਆ ਸਸਤੀ। ਰੇਟ ਪਹਿਲਾਂ ਪੁੱਛੋ ਜੀ, ਫਿਰ ਆਣਾ ਸਾਡੇ ਕੋਲ। ਪਹਿਲਾਂ ਰੇਟ ਜ਼ਰੂਰ ਪੁੱਛਣਾ ਬਾਜ਼ਾਰੋਂ ਆਪਾਂ। 5000 ਰੁਪਇਆ ਸਸਤਾ ਜੀ।
ਤਾਂ ਬਿਲਕੁਲ ਦੱਸ ਦਈਏ ਕਿ ਇਲਾਕੇ ਦਾ ਸਭ ਤੋਂ ਪੁਰਾਣਾ ਅਤੇ ਸਭ ਤੋਂ ਮਸ਼ਹੂਰ ਸ਼ੋਰੂਮ ਹੈ ਜਿਹੜਾ ਉਹ ਕੁੱਕੜ ਇੰਟਰਪ੍ਰਾਈਜ਼ਸ ਹੈ, ਸਾਹਮਣੇ ਥਾਣਾ ਸਿਟੀ ਜਲਾਲਾਬਾਦ, ਜਿੱਥੇ ਇਸ ਵਾਰੀ ਵੱਡਾ ਧਮਾਕਾ ਕਰ ਦਿੱਤਾ ਗਿਆ ਹੈ। ਸੇਲ ਜਿਹੜੀ ਆ ਉਹ ਲਾ ਦਿੱਤੀ ਗਈ ਹੈ ਔਰ ਡਿਸਕਾਊਂਟ ਜਿਹੜੇ ਆ ਉਹ ਹੈਵੀ ਦੇ ਦਿੱਤੇ ਗਏ ਆ। ਦੱਸ ਦਈਏ ਕਿ ਜਿੱਥੇ 38,000 ਰੁਪਏ ਦਾ ਏਸੀ ਮਹਿਜ਼ 23,000 ਰੁਪਏ ਦੇ ਵਿੱਚ ਦਿੱਤਾ ਜਾ ਰਿਹਾ, ਤਾਂ ਵੱਡੇ ਡਿਸਕਾਊਂਟ ਜਿਹੜੇ ਆ ਉਹ ਦਿੱਤੇ ਜਾ ਰਹੇ ਆ। ਤਾਂ ਕੁੱਕੜ ਇੰਟਰਪ੍ਰਾਈਜ਼ਸ ਇੱਕ ਵਾਰ ਫੇਰ ਤੁਹਾਨੂੰ ਦਿਖਾ ਦਿੰਨੇ ਆ। ਮੋਬਾਈਲ ਤੇ ਵੀ ਕਹਿੰਦੇ ਸੇਲ ਲਾਈ ਆ, ਉਹ ਵੀ ਜਾਣਦੇ ਆ। ਪਹਿਲਾਂ ਤੁਹਾਨੂੰ ਏਸੀ ਦਿਖਾ ਦਈਏ। ਏਸੀਆਂ ਤੇ ਜਿਹੜੀ ਹੈ ਵੱਡੀ ਸੇਲ ਹੈ, ਵੱਡਾ ਡਿਸਕਾਊਂਟ ਹੈ। ਇਸ ਤੋਂ ਇਲਾਵਾ ਘਰ ਤੇ ਹਰੇਕ ਤਰ੍ਹਾਂ ਦਾ ਇਲੈਕਟ੍ਰੋਨਿਕਸ ਦਾ ਜਿਹੜਾ ਸਮਾਨ ਹੈਗਾ ਇੱਥੇ ਇੱਕੋ ਛੱਤ ਦੇ ਥੱਲੇ ਮਿਲਦਾ। ਔਰ ਦੱਸ ਦਈਏ ਕਿ ਵੱਡੀ ਜਿਹੜਾ ਹੈਗਾ ਡਿਸਕਾਊਂਟ ਜਿਹੜਾ ਹੈਗਾ ਉਹ ਇਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਤਾਂ ਗੱਲ ਕਰਦੇ ਆ, ਮੋਬਾਈਲਾਂ ਤੇ ਵੀ ਗੱਲ ਕਰਦੇ ਆ ਜੀ ਭਾਜੀ।
ਹਾਂਜੀ ਸਰ, ਮੋਬਾਈਲਾਂ ਵੀ ਮੈਂ ਕਹਿੰਦਾ ਜੀ ਮੋਬਾਈਲ ਵਾਲੇ ਬੰਦੇ ਨਾਰਾਜ਼ ਨਾ ਹੋ ਜਾਣ ਜੀ। ਮੋਬਾਈਲ ਜਿਹਨੇ ਲੈਣਾ, ਚਲੋ ਏਸੀ ਲਵਾਓ, ਫਰਿੱਜਾਂ ਲਵਾਓ, ਨਾਲ ਮੈਂ ਕਹਿੰਦਾ ਮੋਬਾਈਲ ਵੀ ਸਾਡੇ ਕੋਲ ਲਓ ਜੀ। ਮੋਬਾਈਲ ਦਾ ਜਿਹੜੀ ਕੀਮਤ ਵੀ 1000 ਰੁਪਿਆ ਮਾਰਕੀਟ ਨਾਲੋਂ ਘੱਟ ਲੈ ਰਹੇ ਹਾਂ ਜੀ। ਨਾਲ ਹੈੱਡਫੋਨ ਫ੍ਰੀ ਦੇ ਰਹੇ ਹਾਂ, ਹਰੇਕ ਫੋਨ ਦੇ ਨਾਲ ਹੈੱਡਫੋਨ ਫ੍ਰੀ ਜੇ। ਤੁਸੀਂ ਆਓ, ਹਾਂਜੀ, ਹੈੱਡਫੋਨ ਫ੍ਰੀ, ਜਿਹੜਾ ਜਿਹੜਾ ਮਰਜ਼ੀ। ਹੋਲੀ ਬੰਪਰ ਸਾਡੇ, ਹੋਲੀ ਤੁਸੀਂ ਸਾਡੇ ਨਾਲ ਮਨਾਣੀ ਹੈ ਜੀ। ਬਸ ਹੋਲੀ ਸਾਡੇ ਨਾਲ ਮਨਾਓ, ਮੋਬਾਈਲ ਆਪਦੇ ਘਰੇ ਲਿਜਾਓ, ਏਸੀ ਲਵਾਓ, ਫਰਿੱਜ ਲਵਾਓ, ਜੋ ਮਰਜ਼ੀ, ਵਾਸ਼ਿੰਗ ਮਸ਼ੀਨਾਂ ਲੈ ਜਾਓ। ਇਹਨਾਂ ਤੇ ਵੀ ਲੈਸ ਕਰਤੀ ਹੋਈ ਹੈ ਜੀ। ਜੋ ਹਾਂਜੀ 2000 ਰੁਪਿਆ, ਪੁੱਛ ਕੇ ਆਓ, ਉਹ ਚੱਲਦੀ ਪਈ ਹੈ ਜੀ।
ਅੱਛਾ, ਉਦੋਂ ਦੀ ਚੱਲੀ ਜਾਂਦੀ ਹੈ।
ਹਾਂਜੀ, ਉਹ ਚੱਲੀ ਜਾ ਰਹੀ ਹੈ ਜੋ ਖਤਮ ਨਹੀਂ ਕਰਨੀ ਆਪਾਂ ਸਾਲ ਸਾਲ। ਹਾਂ, ਉਹ ਨਹੀਂ ਖਤਮ ਕਰਨੀ ਜੀ, ਉਹ ਤਾਂ ਚੱਲੀ ਜਾਣੀ ਹੈ। 2000 ਰੁਪਿਆ ਵਾਸ਼ਿੰਗ ਮਸ਼ੀਨ ਸਸਤੀ, 38,000 ਵਾਲਾ ਏਸੀ 23,000 ਦਾ, ਜਿਹੜੀ 9 12,000 ਵਾਲੀ ਫਰਿੱਜ ਮਾਰਕੀਟ ਸਾਡੇ ਕੋਲ 9000 ਦੀ, ਮੋਬਾਈਲਾਂ ਦੇ ਨਾਲ ਹੈੱਡਫੋਨ ਫ੍ਰੀ ਨੇ। ਤੁਸੀਂ ਇੱਕ ਵਾਰੀ ਮੌਕਾ ਦਿਓ, ਬਾਕੀ ਮੈਂ ਤੁਹਾਨੂੰ ਹੋਰ ਵੀ ਸੇਵਾ ਕਰ ਦਿਆਂਗਾ ਜਿਹੜੀ ਤੁਸੀਂ ਕਹੋਗੇ ਜੀ। ਹੋਰ ਦੱਸੋ।
ਤਾਂ ਬਿਲਕੁਲ ਬੜੀ ਵੱਡੀ ਜਿਹੜੀ ਹੈ ਸੇਲ, ਬੜਾ ਵੱਡਾ ਡਿਸਕਾਊਂਟ ਜਿਹੜਾ ਹੈਗਾ ਉਹ ਦਿੱਤਾ ਜਾ ਰਿਹਾ। ਫ੍ਰਿਜ ਦੇ ਉੱਤੇ 5000 ਰੁਪਏ ਦਾ ਡਿਸਕਾਊਂਟ, ਤਾਂ ਏਸੀਆਂ ਦੇ ਉੱਤੇ ਵੀ ਵੱਡਾ ਡਿਸਕਾਊਂਟ ਦਿੱਤਾ ਜਾ ਰਿਹਾ ਹੈ। ਹਰੇਕ ਕੰਪਨੀ ਦਾ ਏਸੀ ਜਿਹੜਾ ਹੈਗਾ ਉਹ ਇੱਥੋਂ ਮਿਲੇਗਾ। ਫਿਲਹਾਲ ਜਿਹੜਾ ਹੈਗਾ ਸਪਲਿਟ ਏਸੀ ਦੀ ਇੱਕ ਵੱਡੀ ਰੇਂਜ ਜਿਹੜੀ ਆ ਉਹ ਇੱਥੇ ਪਹੁੰਚੀ ਹੈ। ਦੱਸ ਦਈਏ ਕਿ Amazon online ਨਾਲੋਂ ਵੀ ਸਸਤੇ ਏਸੀ ਜਿਹੜੇ ਹੈ ਉਹ ਇੱਥੇ ਮਿਲਦੇ ਹੈ। 38,000, 40,000 ਰੁਪਏ ਵਾਲਾ ਏਸੀ ਮਹਿਜ਼ 23,000 ਰੁਪਏ ਦੇ ਵਿੱਚ ਮਿਲ ਰਿਹਾ ਹੈ। ਤਾਂ ਪਤਾ ਯਾਦ ਰੱਖੋ, ਕੁੱਕੜ ਇੰਟਰਪ੍ਰਾਈਜ਼ਸ, ਸਾਹਮਣੇ ਥਾਣਾ ਸਿਟੀ ਜਲਾਲਾਬਾਦ, ਜਿੱਥੇ ਇਹ ਸੇਲ ਜਿਹੜੀ ਹੈ ਲਗਾ ਦਿੱਤੀ ਗਈ ਹੈ। ਬਿੱਟੂ ਜੀ ਤੋਂ ਪੁੱਛਦੇ, ਬਿੱਟੂ ਜੀ, ਇਹ ਸਟਾਕ ਕਲੀਅਰੈਂਸ ਦਿੱਕਤ ਹੈ ਕਿ ਚੱਲੇਗੀ?
ਹਾਂ, ਨਹੀਂ ਚੱਲੇਗੀ ਜੀ, ਸਟਾਕ ਸਾਡੇ ਕੋਲ ਬਹੁਤ ਹੈਗਾ। ਬਾਕੀ ਤੁਸੀਂ ਜਿਹੜਾ ਪਹਿਲਾਂ ਆਵੇਗਾ ਵਧੀਆ ਮਾਲ ਲੈ ਜਾਏਗਾ ਜੀ। ਮਤਲਬ ਇਹ ਤਾਂ ਹੁੰਦਾ ਹੀ ਹੈ ਨਾ, ਫਰਿੱਜਾਂ ਮਾਲ ਰੰਗ ਰੁੰਗ ਡਿਜ਼ਾਈਨ ਬਹੁਤ ਨੇ। ਮਤਲਬ ਥੋੜਾ ਜਿਹਾ ਛੇਤੀ ਆ ਜਾਓ, ਚਲਾਵਾਂਗੇ। ਬਾਕੀ ਜਿੰਨਾ ਚਿਰ ਸਾਡੇ ਕੋਲ ਮਾਲ ਪਿਆ ਹੈ, ਗਰਮੀਆਂ ਮਨਾਵਾਂਗੇ ਵਧੀਆ ਜੀ। ਬਾਕੀ ਤੁਸੀਂ ਛੇਤੀ ਆ ਜਾਓ, ਮੈਂ ਤਾਂ ਇਹ ਗੱਲ ਕਹਿਣਾ ਜੀ। ਉਹ
ਤਾਂ ਬਿਲਕੁਲ ਪਹਿਲਾਂ ਆਓ, ਪਹਿਲਾਂ ਪਾਓ, ਆਪਣੀ ਮਰਜ਼ੀ ਦਾ ਕਲਰ, ਆਪਣੀ ਮਰਜ਼ੀ ਦੀ ਕੰਪਨੀ ਦਾ ਸਮਾਨ ਜਿਹੜਾ ਹੈਗਾ, ਚਾਹੇ ਉਹ ਏਸੀ ਹੈ, ਚਾਹੇ ਫ੍ਰਿਜ ਹੈ, ਚਾਹੇ ਵਾਸ਼ਿੰਗ ਮਸ਼ੀਨ ਹੈ, ਚਾਹੇ ਮੋਬਾਈਲ ਹੈਗਾ, ਉਹ ਤੁਸੀਂ ਇੱਥੇ ਆ ਕੇ ਲੈ ਸਕਦੇ ਹੋ। ਤਾਂ ਵਾਸ਼ਿੰਗ ਮਸ਼ੀਨ ਤੇ 2000 ਰੁਪਏ ਦੀ ਲੈਸ ਔਰ ਫ੍ਰਿਜ ਤੇ 5000 ਰੁਪਏ ਦੀ ਲੈਸ। ਇਸ ਤੋਂ ਇਲਾਵਾ ਏਸੀਆਂ ਤੇ ਤਾਂ ਬਾਈਆਂ ਨੇ ਕਮਾਲ ਹੀ ਕਰਤੀ ਹੈ। ਏਸੀ ਦੇ ਵਾਲੇ ਪਾਸੇ ਤਾਂ ਜਿਹੜਾ ਹੈਗਾ 38, 40 ਹਜ਼ਾਰ ਰੁਪਏ ਦਾ ਏਸੀ ਜਿਹੜਾ ਹੈਗਾ ਉਹ ਮਹਿਜ਼ 23,000 ਰੁਪਏ ਦੇ ਵਿੱਚ ਦਿੱਤਾ ਜਾ ਰਿਹਾ। ਤਾਂ ਹਰ ਇੱਕ ਤਰ੍ਹਾਂ ਦੇ, ਚਾਹੇ ਤੁਸੀਂ ਮਾਈਕ੍ਰੋਵੇਵ ਓਵਨ ਲੈਣੇ ਹੈ, ਚਾਹੇ ਤੁਸੀਂ ਵਾਸ਼ਿੰਗ ਮਸ਼ੀਨ ਲੈਣੀ ਹੈ, ਚਾਹੇ ਤੁਸੀਂ ਮੈਨੂਅਲ ਲੈਣੀ ਹੈ, ਚਾਹੇ ਆਟੋਮੈਟਿਕ ਲੈਣੀ ਹੈ, ਤਾਂ ਹਰੇਕ ਤਰ੍ਹਾਂ ਦੇ ਜਿਹੜੇ ਹੈਗੇ ਆ ਵਾਸ਼ਿੰਗ ਮਸ਼ੀਨ, ਹਰੇਕ ਤਰ੍ਹਾਂ ਦਾ ਜਿਹੜਾ ਹੈਗਾ ਇਲੈਕਟ੍ਰੋਨਿਕਸ ਦਾ ਸਮਾਨ ਜਿਹੜਾ ਉਹ ਇੱਕੋ ਛੱਤ ਦੇ ਥੱਲੇ ਵੱਡੀ ਤਾਦਾਦ ਦੇ ਵਿੱਚ ਮਿਲਦਾ ਹੈ। ਏਸੀਆਂ ਦੀ ਦਿੱਤਾ ਜਾ ਰਿਹਾ, ਵੱਡੀਆਂ ਫਰਿੱਜਾਂ ਦੇ ਉੱਤੇ ਵੀ ਡਿਸਕਾਊਂਟ ਜਿਹੜਾ ਹੈਗਾ ਉਹ ਮਿਲ ਰਿਹਾ ਹੈ। ਤਾਂ
20% ਲੈਸ ਜੀ ਵੱਡੀਆਂ ਫਰਿੱਜਾਂ 'ਚ, 15%, 20% ਲੈਸ ਹੈ ਜੀ ਵੱਡੀਆਂ ਫਰਿੱਜਾਂ 'ਚ, ਨਾਲੇ ਆਸਾਨ ਕਿਸ਼ਤਾਂ ਤੇ, ਆਸਾਨ ਕਿਸ਼ਤਾਂ ਤੇ ਬਿਲਕੁਲ ਜੀ। ਜਦੋਂ ਮਰਜ਼ੀ ਆਓ, ਇੱਥੇ ਲੈਸ ਬਹੁਤ ਮਿਲਣੀ ਹੈ ਤੁਹਾਨੂੰ ਜੀ। ਵੱਡੀਆਂ ਫਰਿੱਜਾਂ ਵੇਖੋ ਜੀ, ਆਪਣੇ ਕੋਲ ਵੀ ਵੱਡੀਆਂ ਫਰਿੱਜਾਂ ਪਈਆਂ ਜੀ। ਮੈਂ ਕਹਿੰਦਾ ਜਿਹੜੀ ਮਰਜ਼ੀ ਆਸਾਨ ਕਿਸ਼ਤਾਂ ਤੇ 15 ਤੋਂ 20% ਦੀ ਲੈਸ ਮਿਲਦੀ ਵੀ ਆਪਾਂ ਨੂੰ। ਹਾਂਜੀ, ਫਰਿੱਜਾਂ ਤੇ ਪੂਰੀ ਸੇਲ ਲੱਗੀ ਹੈ ਜੀ। ਹਾਂ, ਜੋ ਮਰਜ਼ੀ ਲੈ ਕੇ ਆਓ ਜੀ।
ਬਿਲਕੁਲ, ਜਿਹੜੀ ਹੈਗੀ ਆ ਵੱਡਾ ਡਿਸਕਾਊਂਟ ਜਿਹੜਾ ਹੈਗਾ ਉਹ ਦਿੱਤਾ ਜਾ ਰਿਹਾ ਹੈ। ਦੱਸ ਦਈਏ ਕਿ ਚਾਹੇ ਉਹ ਫਰਿੱਜ ਹੈ, ਚਾਹੇ ਉਹ LED ਹੈ, ਚਾਹੇ ਉਹ AC ਹੈ, ਚਾਹੇ ਵਾਸ਼ਿੰਗ ਮਸ਼ੀਨ ਹੈ, ਮਾਈਕ੍ਰੋਵੇਵ ਓਵਨ ਹੈ, ਹਰੇਕ ਚੀਜ਼ ਤੇ ਜਿਹੜਾ ਹੈਗਾ ਉਹ ਲੈਸ ਦਿੱਤਾ ਜਾ ਰਿਹਾ ਹੈ। ਫਾਈਨਾਂਸ ਦੀ ਸੁਵਿਧਾ ਜਿਹੜੀ ਹੈਗੀ ਉਹ ਵੀ ਉਪਲਬਧ ਹੈਗੀ ਹੈ, ਲੇਕਿਨ ਸਭ ਤੋਂ ਬਿਹਤਰ ਇਸ ਵਾਰੀ ਏਸੀਆਂ ਦੇ ਮਾਮਲੇ 'ਚ ਬਾਈਆਂ ਨੇ ਕਮਾਲ ਕਰਤੀ। ਏਸੀ ਜਿਹੜੇ ਹੈਗੇ ਆ ਉਹਨਾਂ ਤੇ ਵੱਡਾ ਡਿਸਕਾਊਂਟ ਦਿੱਤਾ ਜਾ ਰਿਹਾ ਹੈ।
ਇਹ ਜਿਹੜੀ ਲੈਸ ਕਰਦੇ ਪਏ, ਕ੍ਰੈਡਿਟ ਕਾਰਡ ਕਿਸੇ ਮੇਰੇ ਵੀਰਾਂ ਕੋਲ ਨਹੀਂ ਹੈਗਾ ਨਾ, ਉਹ ਵੀ ਆ ਜਾਣ, ਉਹਨਾਂ ਨੂੰ ਵੀ 15% ਦੀ ਲੈਸ ਦੇਵਾਂਗਾ। ਕ੍ਰੈਡਿਟ ਕਾਰਡ ਆਪੇ ਲਾਵਾਂਗੇ, 10%, 15% ਜਿੰਨੀ ਬਣੇਗੀ ਲੈਸ ਕਰਾਂਗਾ, ਜਿਹੜਾ ਮਰਜ਼ੀ ਆਸਾਨ ਕਿਸ਼ਤਾਂ ਤੇ ਦੇਵਾਂਗਾ। ਬਿਲਕੁਲ ਜੀ, ਨਹੀਂ ਕ੍ਰੈਡਿਟ ਕਾਰਡ ਹੈਗਾ, ਕ੍ਰੈਡਿਟ ਕਾਰਡ ਤੋਂ ਬਿਨਾਂ ਹੀ ਆ ਜਾਓ ਜੀ। ਬਿਲਕੁਲ ਜੀ, ਦੇਵਾਂਗੇ ਜੀ। ਤੁਸੀਂ ਮੌਕਾ ਕੱਢ ਕੇ ਸਾਡੇ ਕੋਲ ਆਓ, ਤੁਹਾਡਾ ਫਾਇਦਾ ਹੀ ਫਾਇਦਾ ਹੋਣਾ ਜੀ। ਤੁਸੀਂ ਇੱਕ ਵਾਰੀ ਮੌਕਾ ਦਿਓ ਸਾਨੂੰ ਜੀ।
ਤਾਂ ਬਿਲਕੁਲ ਪਤਾ ਇੱਕ ਵਾਰ ਫੇਰ ਨੋਟ ਕਰ ਲਓ। ਤੁਹਾਨੂੰ ਦੱਸ ਦਈਏ ਕਿ ਜਲਾਲਾਬਾਦ ਦਾ ਸਭ ਤੋਂ ਪੁਰਾਣਾ ਅਤੇ ਸਭ ਤੋਂ ਮਸ਼ਹੂਰ ਇਲੈਕਟ੍ਰੋਨਿਕਸ ਦਾ ਸ਼ੋਰੂਮ ਕੁੱਕੜ ਇੰਟਰਪ੍ਰਾਈਜ਼ਸ, ਸਾਹਮਣੇ ਥਾਣਾ ਸਿਟੀ ਜਲਾਲਾਬਾਦ, ਜਿਨ੍ਹਾਂ ਦੇ ਵੱਲੋਂ ਇਸ ਵਾਰੀ ਵੱਡਾ ਧਮਾਕਾ ਕਰ ਦਿੱਤਾ ਗਿਆ। ਆਮ ਤੌਰ ਤੇ ਐਂਡ ਆਫ ਸੀਜ਼ਨ ਸੇਲ ਹੁੰਦੀ ਹੈ ਜਾਂ ਸਟਾਕ ਕਲੀਅਰੈਂਸ ਸੇਲ ਹੁੰਦੀ ਹੈ, ਲੇਕਿਨ ਇਹਨਾਂ ਦੇ ਵੱਲੋਂ ਇਸ ਵਾਰੀ ਪਹਿਲੇ ਹੀ ਸੇਲ ਲਗਾ ਦਿੱਤੀ ਗਈ ਹੈ ਔਰ ਵੱਡੇ ਡਿਸਕਾਊਂਟ ਜਿਹੜੇ ਹੈਗੇ ਆ ਉਹ ਦਿੱਤੇ ਜਾ ਰਹੇ ਆ, ਖਾਸ ਕਰਕੇ ਜੋ ਏਸੀ ਹੈਗੇ ਆ। ਤਾਂ ਸਪਲਿਟ ਏਸੀ ਦੀ ਇੱਕ ਵੱਡੀ ਜਿਹੜੀ ਹੈਗੀ ਹੈ ਇਹਨਾਂ ਕੋਲੇ ਰੇਂਜ ਇੱਥੇ ਮੌਜੂਦ ਹੈ, ਜਿਹਦੇ ਉੱਤੇ ਵੱਡੇ ਡਿਸਕਾਊਂਟ ਜਿਹੜੇ ਹੈਗੇ ਆ ਉਹ ਦਿੱਤੇ ਜਾ ਰਹੇ ਆ। ਤਾਂ ਜਲਦੀ ਕਰੋ, ਪਹਿਲਾਂ ਆਓ ਪਹਿਲਾਂ ਪਾਓ। ਹਰ ਇੱਕ ਕੰਪਨੀ ਦਾ ਏਸੀ ਜਿਹੜਾ ਹੈਗਾ ਇੱਥੇ ਅਵੇਲੇਬਲ ਮਿਲੇਗਾ ਔਰ ਇਸ ਦੇ ਨਾਲ ਵਾਸ਼ਿੰਗ ਮਸ਼ੀਨ, ਫਰਿੱਜਾਂ ਤੇ ਵੀ ਵੱਡਾ ਡਿਸਕਾਊਂਟ ਜਿਹੜਾ ਹੈਗਾ ਦਿੱਤਾ ਜਾ ਰਿਹਾ ਹੈ।